ਸੱਜਣੋ, ਉਜਾੜਾ ਤੇ ਜਸ਼ਨ ਸਭ ਕੁਝ ਇੱਥੇ ਹੋਇਆ, ਇਸੇ ਧਰਤੀ ਤੇ ਹੋਇਆ ਤੇ ਸੇਮ ਹਾਲਾਤਾਂ ਵਿੱਚ ਹੋਇਆ ਕਿ ਜਦੋਂ ਜਿਨਾਹ, ਗਾਂਧੀ, ਨਹਿਰੂ ਤੇ ਪਟੇਲ ਹੋਰੀਂ ਤੇ ਇਹਨਾਂ ਦੇ ਲੋਕ ਜਸ਼ਨ ਮਨਾ ਰਹੇ ਸੀ ਆਜ਼ਾਦੀ ਦੇ, ਤੇ ਉਦੋਂ ਦੂਸਰੇ ਪਾਸੇ ਕੁਝ ਕਿਸਮਤ ਦੇ ਮਾਰੇ ਹੋਏ ਸਾਡੇ ਵਾਲੇ ਆਪਣੀਆਂ ਬੇਕਸੂਰ ਬਲਾਤਕਾਰ ਹੋਈਆਂ ਧੀਆਂ ਭੈਣਾਂ ਦੀਆਂ ਨੰਗੀਆਂ ਲਾਸ਼ਾਂ ਉੱਪਰ ਕਫਨ ਪਾ ਰਹੇ ਸੀਗੇ। ਸੋ ਵੱਡਾ ਦੁਖਾਂਤ ਸੀਗਾ ਇਹ ਕਿ ਇੱਕ ਤਾਂ ਉੱਜੜ ਕੇ ਆਏ ਤੇ ਨਿਰਾ ਧਨ ਦੌਲਤ ਤੇ ਪੈਸਾ ਜਾਂ ਜ਼ਮੀਨਾਂ ਹੀ ਨਹੀਂ ਗਵਾਈਆਂ, ਇੱਜ਼ਤਾਂ ਵੀ ਗਵਾਈਆਂ। ਤੇ ਉਹ ਸਮਾਂ ਬਹੁਤ ਔਖਾ ਹੁੰਦਾ ਜਦੋਂ ਆਪਣੇ ਨਾਲ ਜੰਮੀਆਂ ਖੇਡੀਆਂ ਧੀਆਂ ਭੈਣਾਂ ਨੂੰ ਆਪਣੇ ਹੱਥੀਂ ਖੂਹ ਵਿੱਚ ਸੁੱਟਿਆ ਜਾਵੇ, ਨਹਿਰ ਵਿੱਚ ਸੁੱਟਿਆ ਜਾਵੇ ਜਾਂ ਕਿਸੇ ਤਰ੍ਹਾਂ ਮਰਜ਼ੀ ਉਹਨਾਂ ਦਾ ਜੀਵਨ ਖਤਮ ਕਰਨ ਦੀ ਕੋਸ਼ਿਸ਼ ਕਰਦੇ ਹੋਏ, ਪਲ ਪਲ ਮਰਦੇ ਹੋਏ ਅਖੀਰ ਸਰਹੱਦ ਤੋਂ ਪਾਰ ਆਣ ਕੇ ਜਿਊਣ ਦੀ ਆਸ ਨਾਲ। ਤੇ ਫਿਰ ਇੱਥੇ ਵੀ ਕਿਹੜਾ ਆਉਂਦਿਆਂ ਨੂੰ ਹੀ ਉਹਨਾਂ ਨੂੰ ਜਿਹੜਾ ਸੀ ਸਭ ਕੁਝ ਹਾਲਾਤ ਠੀਕ ਹੋ ਗਏ, ਤੰਬੂਆਂ 'ਚ ਰਹੇ, ਮਹਿਲਾਂ ਦੇ ਮਾਲਕ ਤੰਬੂਆਂ 'ਚ ਰਹੇ ਤੇ ਜਿਨ੍ਹਾਂ ਨੇ ਨਾਨਕ ਦੀ ਕਿਰਪਾ ਦੇ ਨਾਲ ਥਾਂ ਥਾਂ ਲੰਗਰ ਲਾ ਕੇ ਭੁੱਖਿਆਂ ਨੂੰ ਲੰਗਰ ਛਕਾਇਆ, ਰੋਟੀ ਦਿੱਤੀ, ਉਹ ਆਪ ਸਰਕਾਰੀ ਦਾਲ ਦੀ ਉਡੀਕ ਵਿੱਚ ਤੰਬੂਆਂ ਵਿੱਚ ਸਾਰਾ ਸਾਰਾ ਦਿਨ ਬੈਠੇ ਰਹਿੰਦੇ। ਤੇ ਫਿਰ ਇੱਕ ਜ਼ਿਲ੍ਹੇ ਤੋਂ ਦੂਜੇ ਜ਼ਿਲ੍ਹੇ, ਦੂਜੇ ਤੋਂ ਤੀਜੇ, ਤੀਜੇ ਤੋਂ ਚੌਥੇ ਜ਼ਿਲ੍ਹੇ ਜ਼ਮੀਨਾਂ ਅਲਾਟ ਹੋਈਆਂ। ਕਿਹੜੀਆਂ ਅਲਾਟ ਹੋਈਆਂ? 15 ਪੈਸੇ, 20 ਪੈਸੇ ਮਿਲਿਆ ਤੇ ਕਈਆਂ ਦੀਆਂ ਲਾਟਰੀਆਂ ਲੱਗ ਗਈਆਂ ਕਿ ਮਿਲ ਜੋਲ ਕਰਕੇ ਜਿਹੜੇ ਇੱਧਰ ਸੀਗੇ ਉਹ ਪਟਵਾਰੀਆਂ ਨਾਲ ਜਾਂ ਕਿਸੇ ਤਰ੍ਹਾਂ ਵੀ ਹੈ ਉਹ ਉਹਨਾਂ ਨੇ।